ਗਰਮ ਗਰਮ ਰੋਟੀ? ਗਰਮ ਗਰਮ ਰੋਟੀ ਤਾਂ ਮੰਮੀ ਪੇਕੇ ਆ ਕੇ ਖਾਣ ਨੂੰ ਮਿਲਦੀ ਹੈ। ਸਹੁਰੇ ਘਰ ਤਾਂ ਸਾਰਿਆਂ ਨੂੰ ਰੋਟੀ ਖਵਾ ਕੇ ਅਖੀਰ ਤੇ ਠੰਡੀ ਰੋਟੀ ਖਾਣੀ ਪੈਂਦੀ ਹੈ।
ਫੇਰ ਕੀ ਹੋ ਗਿਆ ਧੀਏ? ਜਦੋਂ ਵੀ ਆਏਂਗੀ ਪੇਕੇ ਘਰ, ਤੈਨੂੰ ਪਹਿਲੀ ਰੋਟੀ ਗਰਮ-ਗਰਮ ਹੀ ਮਿਲੇਗੀ ਤੇ ਸਹੁਰਿਆਂ ਦੇ ਘਰ ਠੰਡੀ ਰੋਟੀ ਹੀ ਖਾਣੀ ਪੈਂਦੀ ਹੈ ਸਭ ਨੂੰ ਖਿਲਾ ਕੇ। ਤੇਰੀਆਂ ਜ਼ਿੰਮੇਵਾਰੀਆਂ, ਤੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਸਾਰਿਆਂ ਨੂੰ ਰੋਟੀ ਖਿਲਾ ਕੇ ਫਿਰ ਰੋਟੀ ਖਾਈਦੀ ਹੈ। ਕੋਈ ਗੱਲ ਨਹੀਂ ਠੰਡੀ ਹੈ ਤੇ ਇਹ ਤੇਰੇ ਕਰਮ ਹੈ, ਤੂੰ ਕਰਮਾਂ ਵਾਲੀ ਹੈ ਜਿਹੜੀ ਸਹੁਰੇ ਘਰ ਜਾ ਕੇ ਤੈਨੂੰ ਠੰਡੀ ਰੋਟੀ ਖਾਣ ਨੂੰ ਮਿਲਦੀ ਹੈ। ਦੇਖ ਆਪਣੀ ਭਾਬੀ ਨੂੰ, ਸਾਰਾ ਘਰ ਸੰਭਾਲਿਆ ਹੋਇਆ, ਸਭ ਨੂੰ ਰੋਟੀ ਖਿਲਾ ਕੇ ਫੇਰ ਖਾਂਦੀ ਹੈ ਅਖੀਰ ਤੇ ਠੰਡੀ ਰੋਟੀ, ਪਰ ਸਾਨੂੰ ਸਾਰਿਆਂ ਨੂੰ ਗਰਮ ਰੋਟੀ ਖਿਲਾਉਂਦੀ ਹੈ। ਆਪਣੀ ਜ਼ਿੰਮੇਵਾਰੀਆਂ ਤੋਂ ਖੁਸ਼ ਹੋਈਦਾ ਬੇਟੇ, ਇਹ ਤੂੰ ਕਰਮਾਂ ਵਾਲੀ ਹੈ।
ਹਾਂਜੀ ਮੰਮੀ ਜੀ, ਮੈਂ ਆਪਣੇ ਸਹੁਰੇ ਘਰ ਦੀ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੀ ਹਾਂ ਤੇ ਅੱਗੋਂ ਵੀ ਮੈਂ ਸਾਰੀ।